ਤੇ ਅੱਜ ਜਿਹੜਾ ਸ਼ਬਦ ਗੁਰੂ ਦਾ ਸਿਧਾਂਤ ਹੈ, ਉਹਨੂੰ ਚੈਲੰਜ ਕੀਤਾ ਜਾ ਰਿਹਾ ਹੈ ਗੁਰੂ ਸਾਹਿਬ ਦਾ ਲਿਬਾਸ ਬਣਾ ਕੇ, ਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ 'ਚ ਬੰਦਾ ਉੱਥੇ ਕੁਰਸੀ ਦੇ ਉੱਤੇ ਬੈਠਾ, ਗੁਰੂ ਨਾਨਕ ਬਣ ਕੇ ਬੈਠਾ। ਅਜੇ ਗੱਲ ਰੁਕੇਗੀ ਨਹੀਂ ਜੇ ਸਿੱਖ ਨਾ ਜਾਗੇ। ਤੁਸੀਂ ਵੇਖੋਗੇ ਆਉਣ ਵਾਲੇ ਦਿਨਾਂ 'ਚ ਕਿ ਗੁਰੂ ਨਾਨਕ ਸਾਹਿਬ ਦੀ ਸ਼ਕਲ ਬਣਾ ਕੇ ਸਿਗਰਟਾਂ ਪੀ ਰਹੇ ਹੋਣਗੇ ਲੋਕ, ਗੁਰੂ ਗੋਬਿੰਦ ਸਿੰਘ ਦੀ ਸ਼ਕਲ ਬਣਾ ਕੇ ਤੰਬਾਕੂ ਮਲ ਰਹੇ ਹੋਣਗੇ ਲੋਕ। ਇਹ ਰਾਹ ਉਸ ਪਾਸੇ ਨੂੰ ਜਾ ਰਿਹਾ ਜਿਹੜਾ ਕਿ ਬੜਾ ਗਲਤ ਹੈ, ਜਿਹਦੇ ਤੇ ਸਾਡੇ ਜਥੇਦਾਰਾਂ ਨੂੰ, ਐਸਜੀਪੀਸੀ ਨੂੰ, ਦਿੱਲੀ ਕਮੇਟੀ ਨੂੰ, ਹਰਿਆਣਾ ਕਮੇਟੀ ਨੂੰ, ਸਾਰਿਆਂ ਨੂੰ ਸਖਤ ਸਟੈਂਡ ਲੈਣ ਦੀ ਲੋੜ ਹੈ। ਸਾਰਿਆਂ ਨੂੰ ਡਟਵੀਂ ਵਿਰੋਧਤਾ ਕਰਨ ਦੀ ਲੋੜ ਹੈ ਔਰ ਉਹਨਾਂ ਤੇ ਪਰਚਾ ਕਰਵਾਉਣਾ ਚਾਹੀਦਾ। ਇੰਨੀ ਹਿੰਮਤ ਪੈ ਗਈ ਬੰਦਿਆਂ ਦੀ ਕਿ ਹੁਣ ਗੁਰੂ ਨਾਨਕ ਸਾਹਿਬ ਦਾ ਰੋਲ ਵੀ ਕਰਨਗੇ। ਤਸਵੀਰ ਨਹੀਂ ਬਣਨੀ। ਔਰ ਜਦੋਂ ਅਸੀਂ ਇਹਦੇ ਵਿੱਚ ਢਿੱਲ ਦਿੱਤੀ, ਤਸਵੀਰਾਂ ਤੋਂ ਗੱਲ ਚਲੀ ਗਈ ਐਨੀਮੇਸ਼ਨ ਫਿਲਮਾਂ ਤੱਕ। ਬਹੁਤ ਲਿਮਟਿਡ ਬੰਦਿਆਂ ਨੇ ਪੰਥ 'ਚ ਵਿਰੋਧਤਾ ਕੀਤੀ ਕਿ ਬੜਾ ਗਲਤ ਰੂਟ ਚੁਣ ਰਹੇ ਹੋ ਤੁਸੀਂ, ਉਹ ਐਨੀਮੇਸ਼ਨ ਭਾਵੇਂ ਸਾਹਿਬਜ਼ਾਦਿਆਂ ਦਾ ਬਣਾ ਰਹੇ ਹੋ। ਬੜੀ ਹੈਰਾਨਗੀ ਦੀ ਗੱਲ ਹੈ, ਸਿੱਖ ਪਰਿਵਾਰ ਕਹਿ ਰਹੇ ਹੈ ਸਾਡੇ ਬੱਚਿਆਂ ਨੂੰ ਪਤਾ ਲੱਗ ਜੂਗਾ ਸਾਹਿਬਜ਼ਾਦਿਆਂ ਬਾਰੇ। ਕਮਾਲ ਦੀ ਗੱਲ, ਇਹ ਪਹਿਲੀ ਵਾਰੀ ਹੋਇਆ ਕਿ ਸਿੱਖ ਬੀਬੀਆਂ, ਸਿੱਖ ਆਦਮੀ ਆਪਣੇ ਜਵਾਕਾਂ ਨੂੰ ਸਾਕਾ ਸਰਹੰਦ ਸੁਣਾਉਣ ਦੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ। ਉਹ ਕਹਿ ਰਹੇ ਆ ਨਹੀਂ, ਇਹ ਸਿਨੇਮੇ ਵਾਲੇ ਸਾਨੂੰ ਦੱਸਣਗੇ, ਇਹ ਐਨੀਮੇਸ਼ਨ ਦੱਸੂਗੀ ਹੁਣ ਸਾਨੂੰ। ਸਿਧਾਂਤਕ ਤੌਰ ਤੇ ਬਹੁਤ ਵੱਡਾ ਨੁਕਸਾਨ ਸੀ ਇਹ, ਸਿੱਖੀ ਦੀ ਰੂਹਾਨੀਅਤ ਤੇ ਹਮਲਾ ਸੀ ਇਹ। ਮੈਂ ਪੂਰੀ ਹੋਸ਼ ਵਿੱਚ ਗੱਲ ਕਰ ਰਿਹਾ, ਤੁਸੀਂ ਪੜ੍ਹ ਕੇ ਵੇਖੋ ਸਾਰੇ ਵਿਦਵਾਨਾਂ ਨੂੰ, ਭਾਈ ਵੀਰ ਸਿੰਘ ਤੋਂ ਲਾ ਕੇ ਪ੍ਰੋਫੈਸਰ ਸਾਹਿਬ ਸਿੰਘ ਤੋਂ ਲਾ ਕੇ ਪ੍ਰੋਫੈਸਰ ਪੂਰਨ ਸਿੰਘ ਤੋਂ ਲਾ ਕੇ ਜਿੰਨੇ ਵੱਡੇ ਵੱਡੇ ਬੰਦੇ ਸਾਰੇ ਵਿਰੋਧ 'ਚ ਖੜੇ ਆ ਇਸ ਗੱਲ ਦੇ। ਟਕਸਾਲ ਚੋਂ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਤੋਂ ਲਾ ਕੇ ਸਾਰੇ ਖਿਲਾਫ ਖੜੇ ਆ ਇਸ ਚੀਜ਼ ਦੇ, ਸਾਰੇ ਇੱਕ ਮੁੱਠ ਨੇ ਕਿ ਨਹੀਂ ਹੋਣਾ ਚਾਹੀਦਾ। ਔਰ ਅਸੀਂ ਐਸਾ ਰਾਹ ਖੋਲਿਆ ਐਨੀਮੇਸ਼ਨ ਦਾ। ਹੁਣ ਗੱਲ ਅੱਗੇ ਵਧ ਗਈ। ਇੱਕ ਵੀਡੀਓ ਵੇਖ ਰਹੇ ਹੋ ਤੁਸੀਂ, ਚੱਲ ਰਹੀ ਸੋਸ਼ਲ ਮੀਡੀਆ ਤੇ ਅੱਜਕੱਲ, ਮੈਨੂੰ ਵੀ ਭੇਜੀ ਪੰਜਾਬ ਚੋਂ, ਕਿ ਇੱਕ ਆਦਮੀ ਜਿਹੜੇ ਨੇ ਲਿਬਾਸ ਬਣਾਇਆ ਹੋਇਆ ਗੁਰੂ ਨਾਨਕ ਸਾਹਿਬ ਵਾਲਾ, ਜਿਵੇਂ ਦੀ ਸ਼ਕਲ ਗੁਰੂ ਨਾਨਕ ਸਾਹਿਬ ਦੀ ਹੈ ਅਸੀਂ ਤਸਵੀਰਾਂ 'ਚ ਵੇਖੀ ਉਵੇਂ ਦਾ, ਔਰ ਲੱਗ ਇਹ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਹੈ, ਇੱਕ ਗ੍ਰੰਥ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਲੱਗ ਰਿਹਾ ਜਾਂ ਕੋਈ ਹੋਰ ਗ੍ਰੰਥ ਹੋਊਗਾ। ਔਰ ਇਸ ਤਰ੍ਹਾਂ ਦਾ ਮੈਸੇਜ ਦਿੱਤਾ ਗਿਆ ਕਿ ਉੱਥੇ ਉਹ ਬੰਦਾ ਆਇਆ, ਗੁਰੂ ਨਾਨਕ ਦਾ ਲਿਬਾਸ ਬਣਾ ਕੇ ਆਇਆ, ਕੁਰਸੀ ਤੇ ਆ ਕੇ ਇਦਾਂ ਬੈਠ ਗਿਆ।
ਇਹ ਸਿੱਖੀ ਦੀ ਰੂਹਾਨੀਅਤ ਤੇ ਹਮਲਾ ਹੈ। ਇਹ ਬਿਲਕੁਲ ਓਡਾ ਵੱਡਾ ਹੀ ਪਾਪ ਹੈ ਜਿਹੜਾ ਵੱਡਾ ਪਾਪ ਕਦੇ ਸੌਦਾ ਸਾਧ ਨੇ ਕੀਤਾ ਸੀਗਾ ਸੰਨ ਦੋ ਹਜ਼ਾਰ ਸੱਤ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚ ਕੇ। ਇਹ ਓਡਾ ਹੀ ਵੱਡਾ ਅਪਰਾਧ ਹੈ ਔਰ ਇਹਦੀ ਵਿਰੋਧਤਾ ਓਨੇ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ। ਇਹ ਬਿਲਕੁਲ ਗਲਤ ਰੂਟ ਹੈ। ਜਦੋਂ ਕਿ ਗੁਰੂ ਨਾਨਕ ਪਾਤਸ਼ਾਹ ਸਰੀਰ ਵਿੱਚ ਰਹਿੰਦਿਆਂ ਸ਼ਬਦ ਗੁਰੂ ਸੁਰਤ ਧੁਨ ਚੇਲਾ ਕਹਿ ਰਹੇ ਨੇ। ਗੁਰੂ ਅਰਜਨ ਸਾਹਿਬ ਆਪ ਗੁਰੂ ਨੇ, ਪਰ ਜਦੋਂ ਆਦਿ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਜਾਂਦਾ ਹੈ ਦਰਬਾਰ ਸਾਹਿਬ ਦੇ ਵਿੱਚ, ਸੱਚੇ ਪਾਤਸ਼ਾਹ ਆਪਣਾ ਆਸਣ ਭੁੰਜੇ ਲਾ ਲੈਂਦੇ ਨੇ। ਸ਼ਬਦ ਦਾ ਇੰਨਾ ਸਤਿਕਾਰ ਹੈ ਕਿ ਸੱਤਵੇਂ ਪਾਤਸ਼ਾਹ ਤਾਂ ਜੇ ਸੰਗਤ ਸ਼ਬਦ ਗਾਇਨ ਕਰਦੀ ਆਉਂਦੀ ਹੈ ਤਾਂ ਆਪਣੀ ਪਲੰਘ ਤੋਂ ਖੜੇ ਹੋ ਜਾਂਦੇ ਆ। ਤੇ ਅੱਜ ਜਿਹੜਾ ਸ਼ਬਦ ਗੁਰੂ ਦਾ ਸਿਧਾਂਤ ਹੈ ਉਹਨੂੰ ਚੈਲੰਜ ਕੀਤਾ ਜਾ ਰਿਹਾ ਹੈ ਗੁਰੂ ਸਾਹਿਬ ਦਾ ਲਿਬਾਸ ਬਣਾ ਕੇ, ਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ 'ਚ ਬੰਦਾ ਉੱਥੇ ਕੁਰਸੀ ਦੇ ਉੱਤੇ ਬੈਠਾ, ਗੁਰੂ ਨਾਨਕ ਬਣ ਕੇ ਬੈਠਾ। ਅਜੇ ਗੱਲ ਰੁਕੇਗੀ ਨਹੀਂ ਜੇ ਸਿੱਖ ਨਾ ਜਾਗੇ। ਤੁਸੀਂ ਵੇਖੋਗੇ ਆਉਣ ਵਾਲੇ ਦਿਨਾਂ 'ਚ ਕਿ ਗੁਰੂ ਨਾਨਕ ਸਾਹਿਬ ਦੀ ਸ਼ਕਲ ਬਣਾ ਕੇ ਸਿਗਰਟਾਂ ਪੀ ਰਹੇ ਹੋਣਗੇ ਲੋਕ, ਗੁਰੂ ਗੋਬਿੰਦ ਸਿੰਘ ਦੀ ਸ਼ਕਲ ਬਣਾ ਕੇ ਤੰਬਾਕੂ ਮਲ ਰਹੇ ਹੋਣਗੇ ਲੋਕ। ਇਹ ਰਾਹ ਉਸ ਪਾਸੇ ਨੂੰ ਜਾ ਰਿਹਾ ਜਿਹੜਾ ਕਿ ਬੜਾ ਗਲਤ ਹੈ, ਜਿਹਦੇ ਤੇ ਸਾਡੇ ਜਥੇਦਾਰਾਂ ਨੂੰ, ਐਸਜੀਪੀਸੀ ਨੂੰ, ਦਿੱਲੀ ਕਮੇਟੀ ਨੂੰ, ਹਰਿਆਣਾ ਕਮੇਟੀ ਨੂੰ, ਸਾਰਿਆਂ ਨੂੰ ਸਖਤ ਸਟੈਂਡ ਲੈਣ ਦੀ ਲੋੜ ਹੈ। ਸਾਰਿਆਂ ਨੂੰ ਡਟਵੀਂ ਵਿਰੋਧਤਾ ਕਰਨ ਦੀ ਲੋੜ ਹੈ ਔਰ ਉਹਨਾਂ ਤੇ ਪਰਚਾ ਕਰਵਾਉਣਾ ਚਾਹੀਦਾ। ਇੰਨੀ ਹਿੰਮਤ ਪੈ ਗਈ ਬੰਦਿਆਂ ਦੀ ਕਿ ਹੁਣ ਗੁਰੂ ਨਾਨਕ ਸਾਹਿਬ ਦਾ ਰੋਲ ਵੀ ਕਰਨਗੇ, ਕੱਲ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਰੋਲ ਕਰਨਗੇ। ਪਿੱਛੇ ਜਿਹੇ ਸਾਹਿਬਜ਼ਾਦਿਆਂ ਦਾ ਰੋਲ ਹੋਇਆ ਸੀ ਕਿਸੇ ਸਕੂਲ ਦੇ ਵਿੱਚ। ਇਹ ਸਾਡੀਆਂ ਇਹ ਸਾਡੇ ਤੇ ਬਿਪਰਵਾਦੀ ਹਮਲੇ ਹੈ। ਇਹ ਜਿਹੜਾ ਸਾਡਾ ਨਿਆਰਾਪਣ ਹੈ ਉਹਨੂੰ ਖੋਰਾ ਲਾਉਣ ਦਾ ਯਤਨ ਹੈ ਕਿ ਸਿੱਖਾਂ ਦਾ ਜਿਹੜਾ ਗੁਰੂ ਦਾ ਕਨਸੈਪਟ ਹੈ, ਸਿੱਖਾਂ ਵਿੱਚ ਜਿਹੜੀ ਸਿੱਖ ਸਿੱਖਾਂ ਦੇ ਅੰਦਰ ਗੁਰੂ ਪ੍ਰਤੀ ਇਮੇਜ ਹੈ, ਜਿਹੜਾ ਪਿਆਰ ਸਤਿਕਾਰ ਹੈ, ਉਹਨੂੰ ਖੋਰਾ ਲਾ ਦਿੱਤਾ ਜਾਵੇ। ਤਸਵੀਰ ਨਹੀਂ ਬਣਨੀ। ਔਰ ਜਦੋਂ ਅਸੀਂ ਇਹਦੇ ਵਿੱਚ ਢਿੱਲ ਦਿੱਤੀ, ਤਸਵੀਰਾਂ ਤੋਂ ਗੱਲ ਚਲੀ ਗਈ ਐਨੀਮੇਸ਼ਨ ਫਿਲਮਾਂ ਤੱਕ। ਬਹੁਤ ਲਿਮਟਿਡ ਬੰਦਿਆਂ ਨੇ ਪੰਥ 'ਚ ਵਿਰੋਧਤਾ ਕੀਤੀ ਕਿ ਬੜਾ ਗਲਤ ਰੂਟ ਚੁਣ ਰਹੇ ਹੋ ਤੁਸੀਂ, ਉਹ ਐਨੀਮੇਸ਼ਨ ਭਾਵੇਂ ਸਾਹਿਬਜ਼ਾਦਿਆਂ ਦਾ ਬਣਾ ਰਹੇ ਹੋ। ਬੜੀ ਹੈਰਾਨਗੀ ਦੀ ਗੱਲ ਹੈ, ਸਿੱਖ ਪਰਿਵਾਰ ਕਹਿ ਰਹੇ ਹੈ ਸਾਡੇ ਬੱਚਿਆਂ ਨੂੰ ਪਤਾ ਲੱਗ ਜੂਗਾ ਸਾਹਿਬਜ਼ਾਦਿਆਂ ਬਾਰੇ। ਕਮਾਲ ਦੀ ਗੱਲ, ਇਹ ਪਹਿਲੀ ਵਾਰੀ ਹੋਇਆ ਕਿ ਸਿੱਖ ਬੀਬੀਆਂ, ਸਿੱਖ ਆਦਮੀ ਆਪਣੇ ਜਵਾਕਾਂ ਨੂੰ ਸਾਕਾ ਸਰਹੰਦ ਸੁਣਾਉਣ ਦੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ। ਉਹ ਕਹਿ ਰਹੇ ਆ ਨਹੀਂ, ਇਹ ਸਿਨੇਮੇ ਵਾਲੇ ਸਾਨੂੰ ਦੱਸਣਗੇ, ਇਹ ਐਨੀਮੇਸ਼ਨ ਦੱਸੂਗੀ ਹੁਣ ਸਾਨੂੰ।
ਸਿਧਾਂਤਕ ਤੌਰ ਤੇ ਬਹੁਤ ਵੱਡਾ ਨੁਕਸਾਨ ਸੀ ਇਹ, ਸਿੱਖੀ ਦੀ ਰੂਹਾਨੀਅਤ ਤੇ ਹਮਲਾ ਸੀ ਇਹ। ਮੈਂ ਪੂਰੀ ਹੋਸ਼ ਵਿੱਚ ਗੱਲ ਕਰ ਰਿਹਾ। ਤੁਸੀਂ ਪੜ੍ਹ ਕੇ ਵੇਖੋ ਸਾਰੇ ਵਿਦਵਾਨਾਂ ਨੂੰ, ਭਾਈ ਵੀਰ ਸਿੰਘ ਤੋਂ ਲਾ ਕੇ ਪ੍ਰੋਫੈਸਰ ਸਾਹਿਬ ਸਿੰਘ ਤੋਂ ਲਾ ਕੇ ਪ੍ਰੋਫੈਸਰ ਪੂਰਨ ਸਿੰਘ ਤੋਂ ਲਾ ਕੇ ਜਿੰਨੇ ਵੱਡੇ ਵੱਡੇ ਬੰਦੇ ਸਾਰੇ ਵਿਰੋਧ 'ਚ ਖੜੇ ਆ ਇਸ ਗੱਲ ਦੇ। ਟਕਸਾਲ ਚੋਂ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਤੋਂ ਲਾ ਕੇ ਸਾਰੇ ਖਿਲਾਫ ਖੜੇ ਆ ਇਸ ਚੀਜ਼ ਦੇ, ਸਾਰੇ ਇੱਕ ਮੁੱਠ ਨੇ ਕਿ ਨਹੀਂ ਹੋਣਾ ਚਾਹੀਦਾ। ਔਰ ਅਸੀਂ ਐਸਾ ਰਾਹ ਖੋਲਿਆ ਐਨੀਮੇਸ਼ਨ ਦਾ। ਹੁਣ ਗੱਲ ਅੱਗੇ ਵਧ ਗਈ। ਇੱਕ ਵੀਡੀਓ ਵੇਖ ਰਹੇ ਹੋ ਤੁਸੀਂ, ਚੱਲ ਰਹੀ ਸੋਸ਼ਲ ਮੀਡੀਆ ਤੇ ਅੱਜਕੱਲ, ਮੈਨੂੰ ਵੀ ਭੇਜੀ ਪੰਜਾਬ ਚੋਂ, ਕਿ ਇੱਕ ਆਦਮੀ ਜਿਹੜੇ ਨੇ ਲਿਬਾਸ ਬਣਾਇਆ ਹੋਇਆ ਗੁਰੂ ਨਾਨਕ ਸਾਹਿਬ ਵਾਲਾ, ਜਿਵੇਂ ਦੀ ਸ਼ਕਲ ਗੁਰੂ ਨਾਨਕ ਸਾਹਿਬ ਦੀ ਹੈ, ਅਸੀਂ ਤਸਵੀਰਾਂ 'ਚ ਵੇਖੀ ਉਵੇਂ ਦਾ, ਔਰ ਲੱਗ ਇਹ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਹੈ, ਇੱਕ ਗ੍ਰੰਥ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਲੱਗ ਰਿਹਾ ਜਾਂ ਕੋਈ ਹੋਰ ਗ੍ਰੰਥ ਹੋਊਗਾ। ਔਰ ਇਸ ਤਰ੍ਹਾਂ ਦਾ ਮੈਸੇਜ ਦਿੱਤਾ ਗਿਆ ਕਿ ਉੱਥੇ ਉਹ ਬੰਦਾ ਆਇਆ, ਗੁਰੂ ਨਾਨਕ ਦਾ ਲਿਬਾਸ ਬਣਾ ਕੇ ਆਇਆ, ਕੁਰਸੀ ਤੇ ਆ ਕੇ ਇਦਾਂ ਬੈਠ ਗਿਆ। ਇਹ ਸਿੱਖੀ ਦੀ ਰੂਹਾਨੀਅਤ ਤੇ ਹਮਲਾ ਹੈ। ਇਹ ਬਿਲਕੁਲ ਓਡਾ ਵੱਡਾ ਹੀ ਪਾਪ ਹੈ ਜਿਹੜਾ ਵੱਡਾ ਪਾਪ ਕਦੇ ਸੌਦਾ ਸਾਧ ਨੇ ਕੀਤਾ ਸੀਗਾ ਸੰਨ ਦੋ ਹਜ਼ਾਰ ਸੱਤ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਸਵਾਂਗ ਰਚ ਕੇ। ਇਹ ਓਡਾ ਹੀ ਵੱਡਾ ਅਪਰਾਧ ਹੈ ਔਰ ਇਹਦੀ ਵਿਰੋਧਤਾ ਓਨੇ ਵੱਡੇ ਪੱਧਰ ਤੇ ਹੋਣੀ ਚਾਹੀਦੀ ਹੈ। ਇਹ ਬਿਲਕੁਲ ਗਲਤ ਰੂਟ ਹੈ। ਜਦੋਂ ਕਿ ਗੁਰੂ ਨਾਨਕ ਪਾਤਸ਼ਾਹ ਸਰੀਰ ਵਿੱਚ ਰਹਿੰਦਿਆਂ ਸ਼ਬਦ ਗੁਰੂ ਸੁਰਤ ਧੁਨ ਚੇਲਾ ਕਹਿ ਰਹੇ ਨੇ, ਗੁਰੂ ਅਰਜਨ ਸਾਹਿਬ ਆਪ ਗੁਰੂ ਨੇ, ਪਰ ਜਦੋਂ ਆਦਿ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋ ਜਾਂਦਾ ਹੈ ਦਰਬਾਰ ਸਾਹਿਬ ਦੇ ਵਿੱਚ, ਸੱਚੇ ਪਾਤਸ਼ਾਹ ਆਪਣਾ ਆਸਣ ਭੁੰਜੇ ਲਾ ਲੈਂਦੇ ਨੇ। ਸ਼ਬਦ ਦਾ ਇੰਨਾ ਸਤਿਕਾਰ ਹੈ ਕਿ ਸੱਤਵੇਂ ਪਾਤਸ਼ਾਹ ਤਾਂ ਜੇ ਸੰਗਤ ਸ਼ਬਦ ਗਾਇਨ ਕਰਦੀ ਆਉਂਦੀ ਹੈ ਤਾਂ ਆਪਣੀ ਪਲੰਗ ਤੋਂ ਖੜੇ ਹੋ ਜਾਂਦੇ ਆ। ਤੇ ਅੱਜ ਜਿਹੜਾ ਸ਼ਬਦ ਗੁਰੂ ਦਾ ਸਿਧਾਂਤ ਹੈ ਉਹਨੂੰ ਚੈਲੰਜ ਕੀਤਾ ਜਾ ਰਿਹਾ ਹੈ ਗੁਰੂ ਸਾਹਿਬ ਦਾ ਲਿਬਾਸ ਬਣਾ ਕੇ, ਕਿ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰੀ 'ਚ ਬੰਦਾ ਉੱਥੇ ਕੁਰਸੀ ਦੇ ਉੱਤੇ ਬੈਠਾ, ਗੁਰੂ ਨਾਨਕ ਬਣ ਕੇ ਬੈਠਾ। ਅਜੇ ਗੱਲ ਰੁਕੇਗੀ ਨਹੀਂ ਜੇ ਸਿੱਖ ਨਾ ਜਾਗੇ। ਤੁਸੀਂ ਵੇਖੋਗੇ ਆਉਣ ਵਾਲੇ ਦਿਨਾਂ 'ਚ ਕਿ ਗੁਰੂ ਨਾਨਕ ਸਾਹਿਬ ਦੀ ਸ਼ਕਲ ਬਣਾ ਕੇ ਸਿਗਰਟਾਂ ਪੀ ਰਹੇ ਹੋਣਗੇ ਲੋਕ, ਗੁਰੂ ਗੋਬਿੰਦ ਸਿੰਘ ਦੀ ਸ਼ਕਲ ਬਣਾ ਕੇ ਤੰਬਾਕੂ ਮਲ ਰਹੇ ਹੋਣਗੇ ਲੋਕ। ਇਹ ਰਾਹ ਉਸ ਪਾਸੇ ਨੂੰ ਜਾ ਰਿਹਾ ਜਿਹੜਾ ਕਿ ਬੜਾ ਗਲਤ ਹੈ, ਜਿਹਦੇ ਤੇ ਸਾਡੇ ਜਥੇਦਾਰਾਂ ਨੂੰ, ਐਸਜੀਪੀਸੀ ਨੂੰ, ਦਿੱਲੀ ਕਮੇਟੀ ਨੂੰ, ਹਰਿਆਣਾ ਕਮੇਟੀ ਨੂੰ, ਸਾਰਿਆਂ ਨੂੰ ਸਖਤ ਸਟੈਂਡ ਲੈਣ ਦੀ ਲੋੜ ਹੈ, ਸਾਰਿਆਂ ਨੂੰ ਡਟਵੀਂ ਵਿਰੋਧਤਾ ਕਰਨ ਦੀ ਲੋੜ ਹੈ ਔਰ ਉਹਨਾਂ ਤੇ ਪਰਚਾ ਕਰਵਾਉਣਾ ਚਾਹੀਦਾ। ਇੰਨੀ ਹਿੰਮਤ ਪੈ ਗਈ ਬੰਦਿਆਂ ਦੀ ਕਿ ਹੁਣ ਗੁਰੂ ਨਾਨਕ ਸਾਹਿਬ ਦਾ ਰੋਲ ਵੀ ਕਰਨਗੇ।
ਕੱਲ੍ਹ ਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਰੋਲ ਕਰਨਗੇ। ਪਿੱਛੇ ਜਿਹੇ ਸਾਹਿਬਜ਼ਾਦਿਆਂ ਦਾ ਰੋਲ ਹੋਇਆ ਸੀ ਕਿਸੇ ਸਕੂਲ ਦੇ ਵਿੱਚ। ਇਹ ਸਾਡੀਆਂ ਇਹ ਸਾਡੇ ਤੇ ਬਿਪਰਵਾਦੀ ਹਮਲੇ ਹੈ। ਇਹ ਜਿਹੜਾ ਸਾਡਾ ਨਿਆਰਾਪਣ ਹੈ, ਉਹਨੂੰ ਖੋਰਾ ਲਾਉਣ ਦੇ ਯਤਨ ਹੈ ਕਿ ਸਿੱਖਾਂ ਦਾ ਜਿਹੜਾ ਗੁਰੂ ਦਾ ਕਨਸੈਪਟ ਹੈ, ਸਿੱਖਾਂ ਵਿੱਚ ਜਿਹੜੀ ਸਿੱਖ ਸਿੱਖਾਂ ਦੇ ਅੰਦਰ ਗੁਰੂ ਪ੍ਰਤੀ ਇਮੇਜ ਹੈ, ਜਿਹੜਾ ਪਿਆਰ ਸਤਿਕਾਰ ਹੈ, ਉਹਨੂੰ ਖੋਰਾ ਲਾ ਦਿੱਤਾ ਜਾਵੇ।